ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਪਤੀ ਦੇ ਕਿਸੇ ਦੀ ਦੂਜੀ ਔਰਤ ਨਾਲ ਨਜਾਇਜ਼ ਸੰਬੰਧ ਹੋਣ ਤੇ ਪਤਾ ਚੱਲਣ ਤੋਂ ਬਾਅਦ ਪਤੀ ਵੀ ਘਰ ਵਿੱਚ ਪਈ ਓਵਰਡੋਜ਼ ਦਵਾਈ ਦੀ ਖੁਦਕੁਸ਼ੀ ਕਰ ਲੈਣ ਦੀ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਮ੍ਰਿਤਕ ਦੇ ਪੁੱਤਰ ਕ੍ਰਿਸ਼ਨ ਦੇ ਬਿਆਨ ਆਧਾਰ ਤੇ ਰਤਨ ਸਿੰਘ ਪੋਮੋ ਨਾਮਕ ਔਰਤ ਵੱਲੋਂ ਖਿਲਾਫ ਦੇ ਵੱਖ ਧਾਰਾਵਾਂ ਤਹਿਤ ਮਾਮਲੇ ਦਰਜ ਕੀਤੇ ਗਏ ਹਨ, ਜਿੱਥੇ ਅੱਜ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਔਰਤ ਨੇ ਨਜਾਇਜ਼ ਸੰਬੰਧ ਸਨ। ਇਸ ਗੱਲ ਦੀ ਭਿਣਕ ਉਸ ਦੀ ਮਾਂ ਜਸਵੀਰ ਕੌਰ ਨੂੰ ਲੱਗੀ। ਉਹਨਾਂ ਨੇ ਦੱਸਿਆ ਕਿ ਕੁਝ ਮਹੀਨੇ ਉਹਨਾਂ ਦੀ ਮਾਂ ਜਸਵੀਰ ਕੌਰ ਦਾ ਟੀਬੀ ਦਾ ਇਲਾਜ ਚੱਲ ਰਿਹਾ ਸੀ, ਜਿਸ ਕਾਰਨ ਅਕਸਰ ਹੀ ਡਿਪਰੈਸ਼ਨ ਵਿੱਚ ਰਹਿੰਦੀ ਸੀ। ਉਹਨਾਂ ਦੇ ਜਦੋਂ ਪਤੀ ਕੋਲ ਜਸਵੀਰ ਕੌਰ ਨੇ ਆਪਣੇ ਪਤੀ ਰਤਨ ਸਿੰਘ ਦੀ ਵੀਡੀਓ ਕਾਲ ਕੀਤਾ, ਪੁੱਛਿਆ ਕਿ ਔਰਤ ਪੰਮੋ ਕਿੱਥੇ ਹੈ, ਤੇ ਇਸ ਦੀ ਗੱਲ ਤੇ ਖਫਾ ਹੋ ਕੇ ਉਸਨੇ ਮਾਂ ਜਸਵੀਰ ਕੌਰ ਨੇ ਡਿਪਰੈਸ਼ਨ ਵਿੱਚ ਆ ਕੇ ਘਰ ਵਿੱਚ ਪਈ ਟੀਬੀ ਦੀ ਦਵਾਈ ਓਵਰਡੋਜ਼ ਖਾ ਲਈ, ਜਿਸ ਦੇ ਕਾਰਨ ਉਸ ਦੀ ਮੌਤ ਹੋ ਗਈ ਹੈ। ਇਸ ਸੰਬੰਧੀ ਭਿੱਖਾ ਮੰਡੀ ਦੇ ਐਸਐਚਓ ਮਨੋਜ ਕੁਮਾਰ ਨੇ ਦੱਸਿਆ ਕਿ ਇੱਕ ਲਿਖਤੀ ਦਰਖਾਸਤ ਦਿੱਤੀ ਗਈ ਹੈ। ਉਸ ਦੇ ਪਤਨੀ ਰਤਨ ਸਿੰਘ ਕਿਸੇ ਔਰਤ ਨਾਲ ਨਜਾਇਜ਼ ਸੰਬੰਧ ਹਨ, ਜਿਸ ਦੇ ਖਫਾ ਹੋ ਕੇ ਉਸਨੇ ਖੁਦਕੁਸ਼ੀ ਕਰ ਲਈ। ਇਸ ਨੂੰ ਦੇਖਦੇ ਹੋਏ ਉਹਨਾਂ ਵੱਲੋਂ ਪੋਸਟਮਾਰਟਮ ਲਈ ਲਾਸ਼ ਦੇ ਹਵਾਲੇ ਕਰ ਦਿੱਤੀ ਗਈ ਹੈ ਅਤੇ ਕੀ ਕਹਿੰਦੇ ਹਨ, ਆਓ ਤੁਹਾਨੂੰ ਸੁਣਾਉਂਦੇ ਹਾਂ ਪਰਿਵਾਰ ਵਾਸੀ ਅਤੇ ਉਸ।
ਕੀ ਨਾਂ ਵੀਰੇ ਆਪਣਾ?
ਕ੍ਰਿਸ਼ਨਾ ਸਿੰਘ।
ਕਿਹੜਾ ਪਿੰਡ ਆ?
ਚੇਲਾ ਕਰਨੌਲੀ।
ਜਿਹੜੇ ਲੇਡੀਜ਼ ਨੇ ਖੁਦਕੁਸ਼ੀ ਕੀਤੀ, ਕੀ ਲੱਗਦੀ ਸੀ ਤੁਹਾਡੇ?
ਮੰਮੀ ਮੇਰੀ।
ਕੀ ਨਾਂ ਹੈ?
ਜਸਬੀਰ ਕੌਰ।
ਕੀ ਕਾਰਨ ਕੀ ਰਿਹਾ ਖੁਦਕੁਸ਼ੀ ਕਰਨ ਦਾ?
ਮੇਰਾ ਡੈਡੀ ਕਰਕੇ ਹੋਇਆ।
ਕੀ ਗੱਲ ਸੀ?
ਡੈਡੀ ਮੇਰਾ ਬਾਹਰ ਕਿਸੇ ਨਾਲ ਗੱਲਬਾਤ ਕਰਦਾ ਸੀ ਤੇ ਉਹ ਮੰਮਾ ਨੂੰ ਪਤਾ ਸੀ ਤੇ ਕੱਲ ਫਿਰ ਉਹ ਗਏ ਜਦੋਂ ਡੈਡੀ ਉਹਨੂੰ ਲੈ ਕੇ ਕੰਮ ਤੇ, ਤੇ ਮੰਮੀ ਨੇ ਉਹਨਾਂ ਨੂੰ ਪੁੱਛਿਆ ਪੁੱਛਿਆ ਤੇ ਡੈਡੀ ਨੇ ਉਹਨਾਂ ਨੂੰ ਵੀਡੀਓ ਕਾਲ ਕਰਕੇ ਵਿਖਾਈ ਕਿ ਉਹ ਮੇਰੇ ਨਾਲ ਹੀ ਆ, ਤੇ ਫਿਰ ਉਹਨਾਂ ਡਿਪਰੈਸ਼ਨ ਚ ਆਣ ਕੇ ਤੇ ਇੱਦਾਂ ਦਵਾਈ ਖਾ ਲਈ।
ਕੋਈ ਇਲਾਜ ਵਗੈਰਾ ਚੱਲਦਾ ਸੀਗਾ ਮੰਮੀ ਤੁਹਾਡੀ ਦਾ?
ਹਾਂਜੀ।
ਕੋਈ ਇਲਾਜ ਵਗੈਰਾ ਚੱਲਦਾ ਸੀਗਾ ਮੰਮੀ ਤੁਹਾਡੀ ਦਾ? ਕੋਈ ਟੀਬੀ ਵਗੈਰਾ ਦਾ?
ਇਲਾਜ?
ਹੈ?
ਹਾਂਜੀ।
ਇਲਾਜ ਚੱਲਦਾ ਸੀ ਟੀਬੀ ਦਾ?
ਹਾਂਜੀ।
ਤੇ ਖੁਦਕੁਸ਼ੀ ਕਿਹੜੀ ਦਵਾਈ ਦੇ ਨਾਲ ਕੀਤੀ ਹੈ?
ਟੀਬੀ ਦੀ ਜ਼ਿਆਦਾ ਦਵਾਈ ਖਾ ਕੇ।
ਉਹ ਦਰਖਾਸਤ ਵਗੈਰਾ ਦਿੱਤੀ ਥਾਣੇ?
ਹਾਂਜੀ।
ਕੀ ਮੰਗ ਕਰਦੇ ਜੋ?
ਅਸੀਂ ਆਪਦੀ ਮੰਮੀ ਲਈ ਇਨਸਾਫ ਚਾਹੁੰਦੇ ਹਾਂ।
ਹੁਣ ਡੈਡੀ ਤੁਹਾਡਾ ਭੱਜ ਗਿਆ ਤੋਂ?
ਹਾਂਜੀ।
ਕੀ ਨਾਂ ਭੈਣੇ?
ਸਿਮਰਨਜੀਤ ਕੌਰ।
ਕਿਹੜਾ ਪਿੰਡ ਆ?
ਚੇਲਾ ਕਰਨੌਲੀ ਭਿੱਖੀਵਿੰਡ।
ਜਿਹੜੀ ਲੇਡੀਜ਼ ਦੀ ਡੈਥ ਹੋਈ ਆ, ਜਿਹਨੇ ਖੁਦਕੁਸ਼ੀ ਕੀਤੀ, ਕੀ ਲੱਗਦੀ ਸੀ ਤੁਹਾਡੀ?
ਮਦਰ ਸੀ ਮੇਰੇ।
ਕੀ ਨਾਮ ਸੀਗਾ ਉਹਨਾਂ ਦਾ?
ਜਸਬੀਰ ਕੌਰ।
ਕੀ ਗੱਲ ਕੀ ਹੋਈ ਹੈ, ਖੁਦਕੁਸ਼ੀ ਕਰਨ ਦਾ ਕਾਰਨ ਕੀ ਰਿਹਾ?
ਪਾਪਾ ਮੇਰੇ ਦੀ ਬਾਹਰ ਕਿਸੇ ਨਾਲ ਗੱਲਬਾਤ ਚੱਲਦੀ ਸੀ, ਉਹਨਾਂ ਨੂੰ ਪਤਾ ਚੱਲ ਗਿਆ ਸੀ। ਕੱਲ ਉਹ ਕਿਤੇ ਲੈ ਕੇ ਗਏ ਹੋਣੇ ਉਹਨਾਂ ਨੂੰ ਨਾਲ ਕੰਮ ਕਾਰ ਤੇ, ਤੇ ਉਹ ਮੰਮੀ ਨੂੰ ਵੀਡੀਓ ਕਾਲ ਕਰਕੇ ਦਿਖਾਈ ਸੀਗੀ। ਡਿਪਰੈਸ਼ਨ ਦੇ ਵਿੱਚ ਆ ਕੇ ਉਹਨਾਂ ਨੇ ਖੁਦਕੁਸ਼ੀ ਕਰ ਲਈ।
ਤੁਹਾਡੀ ਮਦਰ ਦੀ ਕੋਈ ਦਵਾਈ ਵਗੈਰਾ ਚੱਲਦੀ ਸੀਗੀ?
ਹਾਂਜੀ।
ਕੀ ਪ੍ਰੋਬਲਮ ਸੀ ਉਹਨਾਂ ਨੂੰ?
ਉਹਨਾਂ ਨੂੰ ਟੀਬੀ ਸੀਗੀ ਤੇ ਉਹਦੀ ਦਵਾਈ ਚੱਲਦੀ ਪਈ ਸੀਗੀ ਤੇ ਉਹਨਾਂ ਨੇ ਉਹਦੀ ਓਵਰਡੋਜ਼ ਲੈ ਲਈ।
ਕੀ ਮੰਗ ਕਰਦੇ ਜੋ?
ਸਾਨੂੰ ਇਨਸਾਫ ਚਾਹੀਦਾ ਸਾਡੀ ਮੰਮੀ ਨੂੰ।
ਤੇ ਜਿਹਦੇ ਨਾਲ ਨਾਜਾਇਜ਼ ਸੰਬੰਧ ਸੀਗੇ, ਉਹ ਕਿੱਥੋਂ ਦੀ ਰਹਿਣ ਵਾਲੀ ਆ?
ਇੱਥੋਂ ਦੀ ਆ।
ਤੇ ਹੁਣ ਫਿਲਹਾਲ ਉਹ ਭੱਜ ਗਈ?
ਹਾਂਜੀ।
ਤੇ ਤੁਹਾਡੇ ਜਿਹੜੇ ਫਾਦਰ ਸੀਗੇ?
ਉਹ ਵੀ ਚਲੇ ਗਏ ਨਾਲ ਹੀ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਆ ਤੁਸੀਂ?
ਹਾਂਜੀ, ਕੀਤੀ ਆ।
ਤੇ ਕੀ ਆਸ਼ਵਾਸਨ ਪੁਲਿਸ ਨੇ ਦਵਾਇਆ ਵਾ?
ਵੇਖੋ, ਪਰਚਾ ਦਰਜ ਕੀਤਾ ਹੈ, ਕਹਿੰਦੇ ਆ ਕਿ ਜਲਦੀ ਤੋਂ ਜਲਦੀ ਕਰਦੇ ਕਾਰਵਾਈ।
ਵੀਰੇ, ਕੀ ਨਾਂ ਹੈ?
ਵੀਰ ਜੀ, ਰਣਜੋਤ ਸਿੰਘ।
ਕਿਹੜਾ ਪਿੰਡ ਹੈ?
ਚੇਲਾ ਕਲੋਨੀ।
ਇੱਕ ਇੱਥੇ ਕੁੜੀ ਨੇ ਖੁਦਕੁਸ਼ੀ ਕੀਤੀ ਹੈ ਕੱਲ, ਕੀ ਨਾਮ ਹੈ ਉਹਦਾ?
ਉਹਦਾ ਨਾਮ ਜੱਸੀ ਕੌਰ।
ਕੀ ਗੱਲ ਕੀ ਹੋਈ ਆ?
ਗੱਲ ਭਾਜੀ ਇਹ ਹੋਈ ਆ ਵੀ ਮੇਰਾ ਬ੍ਰਦਰ ਆ ਵੱਡਾ ਰਤਨ, ਠੀਕ ਹੈ ਜੀ, ਉਹਦੇ ਬਾਹਰ ਸੰਬੰਧ ਕਿਸੇ ਜਨਾਨੀ ਨਾਲ, ਠੀਕ ਹੈ ਜੀ।
ਜਨਾਨੀ ਇੱਥੋਂ ਦੀ ਰਹਿਣ ਵਾਲੀ ਹੈ?
ਹਾਂ, ਇੱਥੋਂ ਦੀ ਵੀਰ ਜੀ, ਨੂੰਹ ਆ ਉਹ।
ਅੱਛਾ।
ਪਿੰਡ ਉਹਦਾ ਡੱਲ ਆ।
ਠੀਕ ਹੈ।
ਹਾਂਜੀ, ਮੈਂ ਦੋ ਤਿੰਨ ਵਾਰਾਂ ਪੰਚਾਇਤਾਂ ਇਕੱਠੀਆਂ ਕੀਤੀਆਂ ਵੀਰ ਜੀ, ਇਸੇ ਕਰਕੇ ਉਹਨਾਂ ਨੂੰ ਸਮਝਾਉਣ ਬਾਰੇ ਵੀ ਚੱਲ ਸਾਡਾ ਘਰ ਬਚਿਆ ਰਹੂਗਾ। ਠੀਕ ਹੈ ਜੀ, ਨਾ ਤੇ ਮੇਰੇ ਬ੍ਰਦਰ ਨੇ ਸੋਚਿਆ, ਨਾ ਮੇਰੀ ਹੋਰ ਭਰਾ ਭਰੂ ਨੇ ਵੀ, ਕਿਸੇ ਨੇ ਸਾਥ ਨਹੀਂ ਦਿੱਤਾ ਮੇਰਾ। ਮੈਂ ਇਕੱਲਾ ਹੀ ਕਰਦਾ ਰਿਹਾ ਜੋ ਵੀ ਕਰਦਾ ਰਿਹਾ, ਠੀਕ ਹੈ, ਵੀ ਚੱਲ ਸੁਧਰ ਜਾਣਗੇ, ਪਰ ਉਹਨਾਂ ਨਹੀਂ ਸੁਧਰਿਆ ਵੀਰ ਜੀ। ਇਸ ਕਰਕੇ ਉਹ ਕੱਲ ਕਿਤੇ ਗਿਆ ਸੀ ਕੰਮ ਤੇ, ਲੈ ਕੇ ਉਹਨਾਂ ਨੂੰ ਨਾਲ, ਤੇ ਭਰਜਾਈ ਨੂੰ ਉਹਨੇ ਵੀਡੀਓ ਕਾਲ ਕਰਕੇ ਦਿਖਾਈ। ਭਰਜਾਈ ਮੇਰੀ ਦੀ ਦਵਾਈ ਚੱਲਦੀ, ਉਹਨੇ ਓਵਰਡੋਜ਼ ਲੈ ਲਈ ਆ ਜੀ ਤੇ ਮਤਲਬ ਵੀ ਡੈਥ ਹੋ ਗਈ। ਹਾਂਜੀ।
ਕੀ ਮੰਗ ਕਰਦੇ ਜੋ, ਦਰਖਾਸਤ ਦਿੱਤੀ ਹੈ?
ਵੀਰ ਜੀ, ਆਪਾਂ ਇਹੋ ਮੰਗ ਕਰਦੇ ਆਂ ਵੀ ਭਰਜਾਈ ਆਪਣੀ ਨੂੰ ਇਨਸਾਫ ਚਾਹੀਦਾ, ਸਾਨੂੰ ਭਰਾ ਨਾਲ ਕੋਈ ਨਹੀਂ ਹੈ ਜੀ।
ਭਰਾ ਹੁਣ ਤੁਹਾਡਾ ਭੱਜ ਗਿਆ?
ਭੱਜ ਗਿਆ ਵੀਰ ਜੀ, ਭੱਜ ਗਿਆ।
ਉਹ ਜਨਾਨੀ ਵੀ ਗਾਇਬ ਹੈ?
ਹਾਂਜੀ, ਜਨਾਨੀ ਵੀ ਗਾਇਬ ਹੈ।
ਸਰ, ਇੱਕ ਲੜਕੀ ਨੇ ਖੁਦਕੁਸ਼ੀ ਕੀਤੀ ਹੈ ਸਰ, ਚੇਲਾ ਕਲੋਨੀ ਤੋਂ ਆ। ਕੀ ਸਰ ਕਾਰਵਾਈ ਜਿਹੜੀ ਹੈ ਤੁਹਾਡੇ ਵੱਲੋਂ ਕੀਤੀ ਗਈ ਹੈ?
ਕੱਲ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਲੇਡੀਜ਼ ਨੇ ਪੀ ਕੇ ਤੇ ਆਤਮ ਹੱਤਿਆ ਕਰ ਲਈ ਹੈ। ਉਹਦਾ ਰੀਜ਼ਨ ਇਹ ਸੀਗਾ ਕਿ ਇਹਦੇ ਘਰ ਵਾਲੇ ਦਾ ਕੋਈ ਰਿਲੇਸ਼ਨ ਆ ਕਿਸੇ ਚੇਲਾ ਕਲੋਨੀ ਦੀ ਜਨਾਨੀ ਨਾਲ। ਇਹ ਉਹਨੂੰ ਮਨਾ ਕਰਦੀ ਸੀ। ਕੱਲ ਇਹਨੇ ਉਹਨੂੰ ਕਿਹਾ ਕਿ ਤੂੰ ਕੰਮ ਤੇ ਗਿਆ? ਉਹ ਕਹਿੰਦਾ ਮੈਂ ਕੰਮ ਤੇ ਗਿਆ। ਜਦੋਂ ਉਹਨੇ ਵੀਡੀਓ ਕਾਲ ਤੇ ਵੇਖਿਆ ਤੇ ਉਹ ਪੰਮੋ ਜਿਹੜੀ ਆ, ਪੰਮੋ ਨਾਂ ਦੀ ਜਨਾਨੀ ਜਿਹੜੀ ਉਹਦੇ ਪਿੱਛੇ ਬੈਠੀ ਸੀ, ਉਹ ਡਿਪਰੈਸ਼ਨ ਚ ਆ ਕੇ ਉਹਨੇ ਦਵਾਈ ਖਾ ਲਈ, ਉਹਦੀ ਡੈਥ ਹੋ ਗਈ।
ਕੀ ਸਰਕਾਰ
ਕੇਸ ਰਜਿਸਟਰ ਕਰ ਦਿੱਤਾ ਇਹਦੇ ਖਿਲਾਫ ਔਰ ਰਤਨ ਜਿਹੜਾ ਰਤਨ ਸਿੰਘ ਤੇ ਪੰਮੋ ਦੇ ਖਿਲਾਫ। ਔਰ ਰਾਤੀ ਵੀ ਰੇਡ ਕੀਤਾ ਸੀਗਾ, ਪਰ ਉਹ ਗਾਂਹ ਪਿਛਾਂਹ ਹੋ ਗਿਆ। ਜਲਦੀ ਅਰੈਸਟ ਕੀਤਾ ਜਾਊਗਾ।